ਤੇ ਸਾਧ ਸੰਗਤ ਜੀ, ਮਨ ਉਹ ਚੀਜ਼ ਹੈ ਜਿਹਦਾ ਅੱਧਾ ਸਰੂਪ ਮਾਇਆ ਦਾ ਤੇ ਅੱਧਾ ਸਰੂਪ ਪਰਮਾਤਮਾ ਦਾ ਹੈ। ਸਾਡਾ ਮਨ ਜਿਹੜਾ ਨਾ, ਦੋ ਚੀਜ਼ਾਂ ਦਾ ਮਿਕਸ ਹੋਇਆ ਹੋਇਆ। ਇਹਦੇ ਵਿੱਚ ਪਰਮਾਤਮਾ ਦਾ ਸ਼ਬਦ ਦਾ ਅੰਸ਼ ਵੀ ਹੈ, ਨਾਮ ਦਾ ਅੰਸ਼ ਵੀ ਹੈ, ਤੇ ਪੰਜ ਤੱਤਾਂ ਦਾ ਪ੍ਰਭਾਵ ਵੀ ਇਸ ਮਨ ਦੇ ਉੱਤੇ ਹੈ। ਦੋਵਾਂ ਨੂੰ ਇਕੱਠਾ ਕਰਕੇ ਇੰਜ ਕਹਿ ਲਓ, ਇਹ ਇੱਕ ਵਿਚੋਲਾ ਹੈ, ਇੱਕ ਪਾਸੇ ਆਤਮਾ ਤੇ ਇੱਕ ਪਾਸੇ ਸਰੀਰ ਹੈ ਤੇ ਵਿਚਕਾਰ ਮਨ ਹੈ। ਮਨ ਤੇ ਸਰੀਰ ਦਾ ਵੀ ਪ੍ਰਭਾਵ ਹੈ ਤੇ ਮਨ ਦੇ ਉੱਤੇ ਆਤਮਾ ਦਾ ਵੀ ਪ੍ਰਭਾਵ ਹੈ। ਹੁਣ ਗੁਰੂ ਸਾਹਿਬ ਨੇ ਬਾਣੀ ਦੇ ਵਿੱਚ ਇਹਦਾ ਬੜਾ ਜ਼ਿਕਰ ਕੀਤਾ ਹੈ। ਆਪ ਜੀ ਕਹੋਗੇ ਵੀ ਇਹ ਇੱਕ ਸ਼ਬਦ ਬਾਣੀ ਵਿੱਚ ਵੀ ਕਿਤੇ ਆਉਂਦਾ ਹੈ। ਭਗਤ ਕਬੀਰ ਜੀ 52 ਅੱਖਰੀ ਵਿੱਚ ਕਹਿੰਦੇ ਨੇ, ਇਹ ਮਨ ਸ਼ਕਤੀ, ਇਹ ਮਨ ਸੀਓ, ਇਹ ਮਨ ਪੰਚ ਤੱਤ ਕੋ ਜੀਓ। ਇਹ ਜਿਹੜਾ ਮਨ ਹੈ ਨਾ, ਇਹਦੇ ਵਿੱਚ ਸ਼ਕਤੀ ਦਾ ਅਰਥ ਹੈ ਮਾਇਆ ਦਾ ਵੀ ਨਿਵਾਸ ਹੈ। ਕਾਮ, ਕ੍ਰੋਧ, ਲੋਭ, ਮੋਹ, ਅਹੰਕਾਰ, ਮੇਰ, ਤੇਰ, ਇਹ ਸਾਰੀਆਂ ਚੀਜ਼ਾਂ ਇਸ ਮਨ ਦੇ ਵਿੱਚ ਬੈਠੀਆਂ ਹੋਈਆਂ ਨੇ, ਕਿਉਂਕਿ ਸਰੀਰ ਦਾ ਪ੍ਰਭਾਵ ਪੈ ਰਿਹਾ, ਪੰਜ ਤੱਤਾਂ ਦਾ ਪਰਛਾਵਾਂ ਪੈ ਰਿਹਾ ਇਹਦੇ ਉੱਤੇ ਅੱਠੇ ਪਹਿਰ। ਹੁਣ ਜਿਹੜਾ ਦੌੜਦਾ ਨਾ, ਭੱਜਦਾ, ਇਹ ਸਰੀਰ ਦੇ ਪ੍ਰਭਾਵ ਕਰਕੇ, ਪੰਜ ਤੱਤਾਂ ਦੇ ਪ੍ਰਭਾਵ ਕਰਕੇ ਭੱਜਦਾ ਹੈ। ਅਗਨੀ ਤੱਤ ਦੇ ਪ੍ਰਭਾਵ ਥੱਲੇ ਸੜਦਾ ਰਹਿੰਦਾ, ਉਹਦੇ ਵਿੱਚ ਗਰਮਾਇਸ਼ ਹੈ। ਤੇ ਹੋਰ ਤੱਤਾਂ ਦੇ ਪ੍ਰਭਾਵ ਕਰਕੇ, ਮਿੱਟੀ ਦੇ ਪ੍ਰਭਾਵ ਕਰਕੇ ਆਲਸ ਆਉਂਦਾ, ਜਿਵੇਂ ਨੀਂਦ ਆਉਂਦੀ ਹੈ, ਸੁਸਤੀ ਪੈਂਦੀ ਹੈ, ਮਿੱਟੀ ਦਾ ਬਹੁਤਾ ਪ੍ਰਭਾਵ ਹੈ। ਇਸੇ ਤਰ੍ਹਾਂ ਪਾਣੀ ਦਾ ਪ੍ਰਭਾਵ ਹੈ।